ਜਦੋਂ ਕਿਸੇ ਨੂੰ ਖਾਣ ਪੀਣ ਲਈ ਆਪਣੇ ਹੱਥਾਂ ਜਾਂ ਬਾਹਾਂ ਨੂੰ ਵਰਤਣ ਵਿੱਚ ਮੁਸ਼ਕਲ ਆਉਂਦੀ ਹੈ, ਤਾਂ ਉਹਨਾਂ ਨੂੰ ਮਦਦ ਦੀ ਲੋੜ ਹੋ ਸਕਦੀ ਹੈ। ਇਸ ਵੀਡੀਓ ਵਿੱਚ ਅਸੀਂ ਆਮ ਖੇਤਰਾਂ ਬਾਰੇ ਗੱਲ ਕਰਾਂਗੇ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ, ਖਾਸ ਤੌਰ ਤੇ ਨਿਗਲਣ ਅਤੇ ਗਤੀਸ਼ੀਲ ਮਸਲਿਆਂ ਵਿੱਚ। ਜੇ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਨੂੰ ਨਿਗਲਣ ਜਾਂ ਚਬਾਉਣ ਵਿੱਚ ਪਰੇਸ਼ਾਨੀ ਹੈ, ਇਹ ਪਤਾ ਕਰੋ ਕਿ ਉਹਨਾਂ ਦੇ ਪੇਅ ਪਦਾਰਥ ਨੂੰ ਕਿਵੇਂ ਗਾੜ੍ਹਾ ਕਰਨਾ ਹੈ ਤੇ ਠੋਸ ਖਾਣੇ ਨੂੰ ਕਿਵੇਂ ਤੋੜਨਾ ਹੈ। ਆਮ ਤੌਰ ਦੀ ਭਾਸ਼ਾ ਵਿੱਚ ਰੋਗਨਾਸ਼ਕ ਡਾਕਟਰ ਜਾਂ ਡਾਈਟੀਸ਼ੀਅਨ ਇਹ ਫੈਸਲਾ ਕਰਨਗੇ ਕਿ ਬਿਹਤਰ ਕੀ ਹੈ। ਜੇ ਉਹਨਾਂ ਨੂੰ ਗਾੜ੍ਹੇ ਤਰਲ ਪਦਾਰਥ ਦੀ ਲੋੜ ਹੈ, ਉਹ ਮੁੱਖ ਤੌਰ ਤੇ ਤਿੰਨ ਤਰ੍ਹਾਂ ਦੇ ਹੁੰਦੇ ਹਨ: ਮੈਪਲ ਸਿਰਪ ਜਿਹਾ ਗਾੜ੍ਹਾ, ਸ਼ਹਿਦ ਜਿਹਾ ਗਾੜ੍ਹਾ ਅਤੇ ਹਲਵੇ ਜਿਹਾ ਗਾੜ੍ਹਾ ਜਿਵੇਂ ਦਹੀਂ। ਠੋਸ ਭੋਜਨ ਲਈ ਉਹਨਾਂ ਨੂੰ ਨਰਮ ਖੁਰਾਕ ਖਾਣ ਦੀ ਜ਼ਰੂਰਤ ਹੋ ਸਕਦੀ ਹੈ, ਜਿਵੇਂ ਪੱਕੀਆਂ ਹੋਈਆਂ ਸਬਜ਼ੀਆਂ ਜਾਂ ਮਸਲੇ ਹੋਏ ਆਲੂ। ਤੁਸੀਂ ਠੋਸ ਮਾਸ ਜਾਂ ਭੋਜਨ ਤੋਂ ਬਚੋ। ਉਹਨਾਂ ਨੂੰ ਇੱਕ ਖੁਰਾਕ ਦੀ ਵੀ ਲੋੜ ਪੈ ਸਕਦੀ ਹੈ ਜਿੱਥੇ ਭੋਜਨ 1 ਸੈਂਟੀਮੀਟਰ ਕਿਊਬ ਵਿੱਚ ਟੁੱਟ ਜਾਂਦਾ ਹੈ ਅਤੇ ਇੱਕ ਸ਼ੁੱਧ ਭੋਜਨ ਖੁਰਾਕ ਜਿੱਥੇ ਖਾਣੇ ਨੂੰ ਕੂਲਾ ਬਣਾਉਣ ਤੱਕ ਮਿਲਾਇਆ ਜਾਂਦਾ ਹੈ। ਜੇ ਇਸ ਤਰ੍ਹਾਂ ਦੀ ਵਿਸ਼ੇਸ਼ ਖੁਰਾਕ ਦੀ ਲੋੜ ਹੋਵੇ, ਸਿਹਤ ਸੰਭਾਲ ਪ੍ਰਦਾਤਾ ਬਿਹਤਰ ਤਰੀਕੇ ਨਾਲ ਤਿਆਰ ਕਰਨ ਵਿੱਚ ਮਦਦ ਕਰਨਗੇ। ਜੇ ਦੇਖਭਾਲ ਪ੍ਰਾਪਤਕਰਤਾ ਲਈ ਭਾਂਡੇ ਚੱਕਣੇ ਔਖੇ ਹਨ, ਬਹੁਤ ਸਾਰੇ ਸਹਾਇਕ ਯੰਤਰ ਤੁਸੀਂ ਇਸਤੇਮਾਲ ਕਰ ਸਕਦੇ ਹੋ। ਗੱਦੀਦਾਰ ਗ੍ਰਿਪ ਵਾਲੀ ਛੁਰੀਆਂ, ਹੈਂਡਲ ਕੱਪ, ਕੱਟ ਕੱਪ ਕੁਝ ਸਹਾਇਕ ਯੰਤਰ ਦੇ ਪ੍ਰਕਾਰ ਹਨ ਜੋ ਸਹਾਇਤਾ ਕਰ ਸਕਦੇ ਹਨ। ਜੇ ਉਹਨਾਂ ਨੂੰ ਆਪਣੀ ਪਲੇਟ ਵਿੱਚ ਖਾਣਾ ਵੇਖਣ ਵਿੱਚ ਮੁਸ਼ਕਲ ਆਉਂਦੀ ਹੈ, ਤਾਂ ਚਮਕੀਲੇ ਰੰਗ ਦੇ ਭਾਂਡੇ ਵਰਤ ਕੇ ਭੋਜਨ ਨੂੰ ਦੇਖਣਾ ਆਸਾਨ ਹੋ ਸਕਦਾ ਹੈ। ਇਹ ਸਾਰੇ ਯੰਤਰ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਮਦਦ ਦੀ ਲੋੜ ਪਵੇਗੀ। ਇੱਥੇ ਕੁਝ ਆਸਾਨ ਨੁਕਤੇ ਹਨ ਜੋ ਤੁਸੀਂ ਉਹਨਾਂ ਦੀ ਮਦਦ ਲਈ ਕਰ ਸਕਦੇ ਹੋ। ਪਹਿਲਾਂ, ਉਹਨਾਂ ਨੂੰ ਸਿੱਧਾ ਬਿਠਾਓ ਅਤੇ ਉਹਨਾਂ ਦੀ ਠੋਡੀ ਨੂੰ ਹੇਠਾਂ ਵੱਲ ਨੂੰ ਸਿੱਧਾ ਰੱਖੋ। ਝੁਕਣਾ ਜਾਂ ਝੁਕਾਉਣਾ ਦਬਾਅ ਪਾਉਣ ਨੂੰ ਆਸਾਨ ਬਣਾ ਸਕਦਾ ਹੈ। ਆਰਾਮਦਾਇਕ ਸਥਿਤੀ ਵਿੱਚ ਰਹਿਣਾ ਯਕੀਨੀ ਕਰਨਾ ਵੀ ਜ਼ਰੂਰੀ ਹੈ। ਤੁਹਾਡਾ ਆਰਾਮਦਾਇਕ ਸਥਿਤੀ ਵਿੱਚ ਰਹਿਣਾ ਯਕੀਨੀ ਕਰਨਾ ਵੀ ਜ਼ਰੂਰੀ ਹੈ। ਤੁਹਾਡਾ ਹੱਥ ਉਹਨਾਂ ਤੱਕ ਆਰਾਮ ਨਾਲ ਪਹੁੰਚਣਾ ਚਾਹੀਦਾ ਹੈ। ਉਹਨਾਂ ਦੀ ਕਮੀਜ਼ ਨੂੰ ਢੱਕਣ ਲਈ ਤੌਲੀਏ ਦਾ ਇਸਤੇਮਾਲ ਕਰ ਸਕਦੇ ਹੋ ਜਾਂ ਖਾਣਾ ਫੈਲਣ ਦੇ ਮਾਮਲੇ ਵਿੱਚ ਉਹਨਾਂ ਦੇ ਨੇੜੇ ਰਹੋ। ਛੋਟੀ ਬੁਰਕੀ ਦੀ ਪੇਸ਼ਕਸ਼ ਕਰੋ ਅਤੇ ਜਲਦਬਾਜ਼ੀ ਤੋਂ ਬਚੋ। ਚਮਚੇ ਦੀ ਵਰਤੋਂ ਕਾਂਟੇ ਦੀ ਵਰਤੋਂ ਤੋਂ ਜ਼ਿਆਦਾ ਆਸਾਨ ਹੈ। ਉਹਨਾਂ ਨੂੰ ਆਪ ਦੱਸਣ ਦਿਓ ਕਿ ਉਹਨਾਂ ਨੇ ਪਹਿਲਾਂ ਕੀ ਖਾਣਾ ਹੈ ਜਾਂ ਪੀਣਾ ਹੈ। ਕਈ ਵਾਰ ਕਿਸੇ ਨੂੰ ਬੋਲਣ ਵਿੱਚ ਤਕਲੀਫ ਹੋਵੇ, ਉਹ ਆਪਣਾ ਮੂੰਹ ਖੋਲ੍ਹ ਕੇ ਇਸ਼ਾਰਾ ਕਰਦੇ ਹਨ ਕਿ ਉਹ ਹੋਰ ਖਾਣਾ ਚਾਹੁੰਦੇ ਹਨ ਜਾਂ ਫਿਰ ਤੁਸੀਂ ਹੌਲੀ ਖਿਲਾ ਰਹੇ ਹੋ। ਉਹਨਾਂ ਦੇ ਇਸ਼ਾਰੇ ਸਮਝੋ। ਜੇ ਤੁਸੀਂ ਉਹਨਾਂ ਦੀ ਪੀਣ ਵਿੱਚ ਮਦਦ ਕਰਦੇ ਹੋ ਤਾਂ ਇੱਕ ਪਿਆਲਾ ਬਹੁਤ ਸੌਖਾ ਬਣਾਉਂਦਾ ਹੈ। ਕੱਟ ਆਊਟ ਕੱਪ ਦੀ ਵਰਤੋਂ ਕਰਨਾ ਵੀ ਮਦਦਗਾਰ ਹੈ। ਜਦੋਂ ਉਹ ਖਾਣਾ ਖਤਮ ਕਰਨ, ਉਹਨਾਂ ਨੂੰ ਸਾਫ਼ ਕਰਨ ਵਿੱਚ ਅਤੇ ਦੰਦ ਸਾਫ਼ ਕਰਨ ਵਿੱਚ ਮਦਦ ਕਰੋ। ਜੇ ਉਹਨਾਂ ਨੂੰ ਨਿਗਲਣ ਵਿੱਚ ਤਕਲੀਫ ਹੈ, ਖਾਣਾ ਖਾਣ ਤੋਂ ਬਾਅਦ ਘੱਟੋ-ਘੱਟ 30 ਮਿੰਟ ਤੱਕ ਉਹਨਾਂ ਨੂੰ ਬਿਠਾਉਣਾ ਇੱਕ ਵਧੀਆ ਵਿਕਲਪ ਹੈ। ਖਾਣ ਵਿੱਚ ਵਿਅਕਤੀ ਦੀ ਮਦਦ ਕਰਨਾ ਅਸਲ ਵਿੱਚ ਜਾਨ ਬਚਾਉਣਾ ਹੈ। ਇਸ ਕੁਸ਼ਲਤਾ ਨੂੰ ਵਿਕਸਤ ਕਰਨਾ ਤੁਹਾਡੇ ਅਤੇ ਦੇਖਭਾਲ ਪ੍ਰਾਪਤਕਰਤਾ ਲਈ ਖਾਣਾ ਖਾਣ ਸਮੇਂ ਘੱਟ ਤਣਾਅ ਪੈਦਾ ਕਰੇਗਾ।
ਹੋਰ ਦੇਖਭਾਲਕਰਤਾ ਸਹਾਇਤਾ ਅਤੇ ਸਰੋਤ ਲਈ ਸਾਡੇ ਚੈਨਲ ਨੂੰ ਦੇਖਣਾ ਯਕੀਨੀ ਕਰੋ।